ABP Sanjha ਤੇ ਜੁੜੇ ਹੋ ਤੁਸੀਂ। ਤਾਂ ਅਸੀਂ ਇਸ ਵਕਤ ਖਨੌਰੀ ਬਾਰਡਰ ਉੱਤੇ ਮੌਜੂਦ ਹਾਂ, ਜਿੱਥੇ ਅੱਜ 111 ਕਿਸਾਨਾਂ ਦਾ ਜਿਹੜਾ ਜੱਥਾ ਹੈ, ਮਰਜੀਵੜਿਆਂ ਦਾ ਜੱਥਾ ਹੈ, ਉਹ ਮਰਨ ਵਰਤ ਉੱਤੇ ਬੈਠਣਾ ਸੀਗਾ। ਪਰ ਉਸ ਤੋਂ ਪਹਿਲਾਂ ਹੀ ਹਰਿਆਣਾ ਦੀਆਂ ਜਿਹੜੀਆਂ ਸੁਰੱਖਿਆ ਫੋਰਸਾਂ ਨੇ, ਹਰਿਆਣਾ ਪੁਲਿਸ ਹੈ ਜਿਹੜੀ, ਉਹ ਬੈਰੀਗੇਟਿੰਗ ਟੱਪ ਕੇ ਪੰਜਾਬ ਵਾਲੀ ਸਾਈਡ ਜਿਹੜੀ ਹੈ ਉਹ ਉੱਥੇ ਪਹੁੰਚ ਚੁੱਕੀ ਹੈ, ਜਿਸ ਜਗ੍ਹਾ ਦੇ ਉੱਪਰ ਕਿਸਾਨਾਂ ਵੱਲੋਂ ਬੈਠਣਾ ਸੀ। ਅਰੁਣ ਸਿਨਹਾ ਬਿਹਾਰ ਦੇ ਨੇਤਾ ਨੇ ਜਿਹੜੇ ਅਗਵਾਈ ਕਰਨਗੇ, ਜਿਹੜੇ ਕਿਸਾਨਾਂ ਦੀ ਅਗਵਾਈ ਕਰਨਗੇ। ਤਾਂ ਦੂਸਰੀ ਸਾਈਡ ਕਿਸਾਨ ਜਿਹੜੇ ਨੇ ਉਹ ਪੂਰੀ ਤਿਆਰੀ ਕਰ ਰਹੇ ਨੇ। ਇਸ ਵਕਤ ਕਿਸਾਨਾਂ ਦੀ ਤਿਆਰੀ ਚੱਲ ਰਹੀ ਹੈ। ਕੁਝ ਮਿੰਟਾਂ ਦੇ ਬਾਅਦ, ਸਹੀ 2 ਵਜੇ ਦੇ ਕਰੀਬ ਟਾਈਮਿੰਗ ਹੈ ਜਿਹੜੀ, ਤਾਂ ਉਸ ਵਕਤ ਕਿਸਾਨ ਜਿਹੜੇ ਨੇ ਜਿੱਥੇ jagjit singh dallewal ਮਰਨ ਵਰਤ ਉੱਤੇ ਬੈਠੇ ਹੋਏ ਨੇ, ਉੱਥੋਂ ਚੱਲ ਕੇ ਇਸ ਜਗ੍ਹਾ ਦੇ ਉੱਪਰ ਆਉਣਗੇ। ਪਰ ਹਰਿਆਣਾ ਪੁਲਿਸ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਬੇਹੱਦ ਪੁਖਤਾ ਨੇ, ਕਿਉਂਕਿ ਸਵੇਰ ਦੇ ਟਾਈਮ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਵੱਲੋਂ ਕਾਕਾ ਸਿੰਘ ਕੋਟੜਾ, ਜੋ ਵੱਡੇ ਕਿਸਾਨ ਲੀਡਰ ਨੇ, ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ। ਮੁਲਾਕਾਤ ਦੇ ਵਿੱਚ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਾਕਾ ਸਿੰਘ ਕੋਟੜਾ ਨੇ ਹਰਿਆਣਾ ਦੇ ਅਧਿਕਾਰੀਆਂ ਨੂੰ ਦੋ ਟੁੱਕ ਕਹਿ ਦਿੱਤਾ ਸੀ ਕਿ ਤੁਸੀਂ ਜੋ ਕਰਨਾ ਹੈ ਕਰੋ, ਅਸੀਂ ਉਸ ਤਰਫ ਆ ਰਹੇ ਹਾਂ, ਅਸੀਂ ਜਿਹੜਾ ਮਰਨ ਵਰਤ ਉੱਤੇ ਬੈਠਾਂਗੇ, ਸਾਡਾ ਕੋਈ ਦਿੱਲੀ ਜਾਣ ਦਾ ਪ੍ਰੋਗਰਾਮ ਨਹੀਂ ਹੈ। ਹਰਿਆਣਾ ਦੇ ਅਧਿਕਾਰੀਆਂ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਪੰਜਾਬ ਵਾਲੀ ਸਾਈਡ ਬੈਠੋ, ਤਾਂ ਕਾਕਾ ਸਿੰਘ ਕੋਟੜਾ ਨੇ ਸਪਸ਼ਟ ਕਰ ਦਿੱਤਾ ਸੀ ਕਿ ਇਹ ਪੂਰਾ ਭਾਰਤ ਕਿਸਾਨਾਂ ਦਾ ਹੈ, ਇਹ ਕਿਸੇ ਦੇ ਪਿਓ ਦੀ ਜਾਗੀਰ ਨਹੀਂ ਹੈ, ਜਾਂ ਹਰਿਆਣਾ ਸੁਰੱਖਿਆ ਫੋਰਸ ਜਾਂ ਹਰਿਆਣਾ ਸੁਰੱਖਿਆ ਫੋਰਸ ਦੇ ਅਧਿਕਾਰੀ ਇਹ ਤੈਅ ਨਹੀਂ ਕਰਨਗੇ ਕਿ ਕਿਸਾਨਾਂ ਨੇ ਕਿੱਥੇ ਬੈਠਣਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਬੈਰੀਕੇਡਿੰਗ ਜਿੱਥੇ ਲੱਗੀ ਹੋਈ ਹੈ ਉਸ ਵੱਲ ਪਿੱਠ ਕਰਕੇ ਬੈਠਾਂਗੇ। ਤਾਂ ਕਿਸਾਨ ਜਿਹੜੇ ਸੀ ਉਹ ਆਪਣੀ ਗੱਲ ਉੱਤੇ ਬਿਲਕੁਲ ਬਜ਼ਿੱਦ ਨੇ। ਕਾਲੇ ਕੱਪੜੇ ਪਾ ਕੇ ਕਿਸਾਨਾਂ ਦਾ ਵੱਡਾ ਜਥਾ ਹੈ ਜਿਹੜਾ ਉਹ ਕੁਝ ਮਿੰਟਾਂ ਜਾਂ ਕਹਿ ਲਿਆ ਜਾਵੇ ਕਿ ਸਹੀ 2 ਵਜੇ ਦੇ ਕਰੀਬ ਜਿਹੜਾ ਇਸ ਪਾਸੇ ਵੱਲ ਆਵੇਗਾ। ਤਾਂ ਉਸ ਨੂੰ ਰੋਕਣ ਦੇ ਲਈ ਹਰਿਆਣਾ ਪੁਲਿਸ ਜਿਹੜੀ ਹੈ ਉਹ ਬੈਰੀਕੇਡਿੰਗ ਟੱਪ ਕੇ ਪੰਜਾਬ ਵਾਲੀ ਸਾਈਡ ਜਿਹੜੀ ਹੈ ਉਹ ਆ ਚੁੱਕੀ ਹੈ। ਜਿਹੜਾ ਸਪੇਸ ਖਾਲੀ ਸੀਗਾ ਇੱਕ ਉਸ ਨੂੰ ਭਰ ਦਿੱਤਾ ਗਿਆ। ਸਪੇਸ ਖਾਲੀ ਤੋਂ ਮਤਲਬ ਹੈ ਕਿ ਇੱਕ ਸਾਈਡ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ, ਤਾਂ ਦੂਸਰੀ ਸਾਈਡ ਜਿਹੜੀ ਹੈ ਪੰਜਾਬ ਵਾਲੀ ਸਾਈਡ, ਮੈਂ ਪੰਜਾਬ ਵਾਲੀ ਸਾਈਡ ਦੀਆਂ ਕਹੂੰਗਾ ਤਸਵੀਰਾਂ ਦਿਖਾ ਦੇਣ। ਇਹ ਪੰਜਾਬ ਵਾਲੀ ਸਾਈਡ ਤੋਂ ਕਿਸਾਨਾਂ ਵੱਲੋਂ ਬੈਰੀਕੇਡਿੰਗ ਕੀਤੀ ਗਈ ਸੀ, ਟਰਾਲੀਆਂ ਲਗਾਈਆਂ ਗਈਆਂ ਸੀ, 3-4 ਟਰਾਲੀਆਂ ਇਸ ਸਾਈਡ ਨੇ ਔਰ ਇੱਕ ਕੰਡਿਆਲੀ ਤਾਰ ਹੈ ਜਿਹੜੀ ਉਹ ਲਗਾਈ ਗਈ ਸੀ। ਦੋਵੇਂ ਤਰਫ ਬੈਰੀਕੇਡਿੰਗ ਸੀ। ਕਿਸਾਨਾਂ ਨੇ ਇਸ ਕਰਕੇ ਬੈਰੀਕੇਡਿੰਗ ਕੀਤੀ ਸੀ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਜਾਂ ਕੋਈ ਕਿਸਾਨ ਰਾਤ ਬਰਾਤੇ ਭੁਲੇਖੇ ਦੇ ਵਿੱਚ ਹਰਿਆਣਾ ਬਾਰਡਰ ਵਾਲੀ ਸਾਈਡ ਨਾ ਚਲਾ ਜਾਵੇ। ਤਾਂ ਉਧਰ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਨੇ ਬਹੁਤ ਪੁਖਤਾ ਜਿਹੜੇ ਬੰਦੋਬਸਤ ਨੇ ਉਹ ਕੀਤੇ ਹੋਏ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਤਮਾਮ ਉਹ ਜਿਹੜੇ ਔਜ਼ਾਰ ਨੇ, ਜਿਸ ਤਰ੍ਹਾਂ ਦੇ ਹਥਿਆਰ ਨੇ, ਜਿਸ ਤਰ੍ਹਾਂ ਜੇਕਰ ਲਾਠੀ ਚਾਰਜ ਕਰਨਾ ਪਿਆ ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਡਾਂਗਾਂ ਨੇ। ਤਾਂ ਦੂਸਰੀ ਸਾਈਡ ਜਿਹੜੀ ਹੈ ਵਾਟਰ ਕੈਨਨ ਨੇ ਪਾਣੀ ਦੀਆਂ ਬੁਛਾਰਾਂ ਮਾਰਨ ਦੇ ਲਈ, ਤਾਂ ਟੀਅਰ ਗੈਸ ਦੇ ਗੋਲੇ ਛੱਡਣ ਲਈ ਜਿਹੜੀਆਂ ਉਹਨਾਂ ਦੀਆਂ ਮਸ਼ੀਨਾਂ ਵਗੈਰਾ ਨੇ ਉਹ ਬਿਲਕੁਲ ਤਿਆਰ ਨੇ। ਤਾਂ ਹਰਿਆਣਾ ਦਾ ਜਿਹੜਾ ਬਾਰਡਰ ਹੈ, ਖਨੌਰੀ ਦਾ ਬਾਰਡਰ ਹੈ, ਇਸ ਵਕਤ ਉਸ ਉੱਤੇ ਹਲਚਲ ਜਿਹੜੀ ਹੈ ਉਹ ਪੂਰੀ ਤਰ੍ਹਾਂ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਚਾਹੇ ਕਿਸਾਨ ਹੋਣ। ਜੇਕਰ ਹਰਿਆਣਾ ਵਾਲੀ ਸਾਈਡ ਦੇਖੀਏ ਤਾਂ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਡਟੀਆਂ ਹੋਈਆਂ ਨੇ, ਤਾਂ ਦੂਸਰੀ ਸਾਈਡ ਪੰਜਾਬ ਵਾਲੀ ਸਾਈਡ ਜਿਹੜੇ ਨੇ ਉਹ ਕਿਸਾਨ ਨੇ, ਤਾਂ ਉਹ ਕਿਸਾਨ ਵੀ ਆਪਣੀ ਤਿਆਰੀ ਕਰ ਰਹੇ ਨੇ। ਤਾਂ ਕੁਝ ਮਿੰਟਾਂ ਦੇ ਬਾਅਦ ਹੀ ਕਿਸਾਨ ਜਿਹੜੇ ਨੇ ਉਹ ਹਰਿਆਣਾ ਵਾਲੀ ਸਾਈਡ ਵੱਲ ਨੂੰ ਆਉਣਗੇ। ਹਾਲਾਂਕਿ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ ਅਸੀਂ ਦਿੱਲੀ ਨਹੀਂ ਜਾਣਾ, ਅਸੀਂ ਤਾਂ ਸਿਰਫ ਉੱਥੇ ਬੈਠਣਾ ਹੈ। ਤਾਂ ਬੈਠਣ ਨੂੰ ਲੈ ਕੇ ਹੀ ਪੁਲਿਸ ਅਤੇ ਕਿਸਾਨਾਂ ਦੇ ਵਿੱਚ ਜਿਹੜੀ ਹੈ ਮੀਟਿੰਗ ਹੋਈ ਸੀ। ਤਾਂ ਹੁਣ ਇਹ ਤਸਵੀਰ ਦੇਖਣ ਨੂੰ ਮਿਲ ਰਹੀ ਹੈ ਕਿ ਹਰਿਆਣਾ ਦੇ ਜਿਹੜੇ ਸੁਰੱਖਿਆ ਫੋਰਸਾਂ ਨੇ, ਉਹ ਪੰਜਾਬ ਵਾਲੀ ਸਾਈਡ ਆ ਚੁੱਕੀਆਂ ਨੇ। ਤਾਂ ਜਿਹੜੀ ਦੋਨਾਂ ਬੈਰੀਗੇਟਿੰਗ, ਪੰਜਾਬ ਵਾਲੇ ਪਾਸਿਓਂ ਜੋ ਕਿਸਾਨਾਂ ਨੇ ਬੈਰੀਗੇਟਿੰਗ ਕੀਤੀ ਸੀ, ਤਾਂ ਹਰਿਆਣਾ ਵਾਲੀ ਸਾਈਡ ਤੋਂ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਨੇ ਬੈਰੀਗੇਟਿੰਗ ਕੀਤੀ ਸੀ, ਤਾਂ ਉਹਨਾਂ ਵਿਚਲਾ ਸਪੇਸ ਜਿਹੜਾ ਹੈ ਉਹ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਨੇ ਭਰ ਦਿੱਤਾ ਹੈ। ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਜਿਹੜੀਆਂ ਨੇ, ਉਹ ਇਸ ਵਕਤ ਇੱਥੇ ਬੈਠ ਚੁੱਕੀਆਂ ਨੇ। ਤਾਂ ਤੁਸੀਂ ABP ਸਾਂਝਾ ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।